ਮਾਤਾ ਜੀ, ਅੱਜ ਜਿਹੜੀ ਮੀਟਿੰਗ ਹੋ ਰਹੀ ਆ, ਕੀ ਲੱਗਦਾ ਤੁਹਾਨੂੰ?
ਪੁੱਤ, ਸਾਨੂੰ ਮੀਟਿੰਗ ਹੋ ਰਹੀ ਹੈ, ਜੋ ਸਤਿਗੁਰ ਨੂੰ ਮਨਜ਼ੂਰ ਹੋਊਗਾ ਉਹ ਹੋਣਾ। ਸੱਚ ਹੱਕ ਦੀ ਲੜਾਈ ਹੈ ਸਾਡੀ। ਅਸੀਂ ਗਵਰਨਮੈਂਟ ਕੋਲ ਕੋਈ ਵਾਧੂ ਚੀਜ਼ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਕਿਸਾਨ ਹੈਗੇ ਆ ਅਸੀਂ। ਹਾਂ,
ਤੇ ਕੀ ਲੱਗਦਾ ਕਿ ਅੱਜ ਨਤੀਜਾ ਨਿਕਲ ਸਕਦਾ?
ਨਤੀਜਾ ਸਤਿਗੁਰ ਦੇ ਵਾਸਤੇ, ਆਪਣੇ ਵਾਸਤੇ ਨਹੀਂ। ਠੀਕ, ਆਪਣੇ ਵਾਸਤੇ।
ਆਪਣੇ ਬਸ। ਤੇ ਕੀ ਕਹੋਗੇ ਜੀ ਮਾਤਾ ਜੀ?
ਅਸੀਂ ਤੇ ਇਹੀ ਕਹਿੰਦੇ ਆ ਕਿ ਚਲੋ ਮੀਟਿੰਗ ਹੋਵੇ ਤੇ ਚਲੋ ਜੋ ਸਾਡਾ ਹਿਸਾਬ ਕਿਤਾਬ ਹੈ, ਸਾਨੂੰ ਅਸੀਂ ਜੋ ਮੰਗਾਂ ਆਪਣੀਆਂ ਮੰਗਣ ਆਏ ਆ, ਸਾਡੀਆਂ ਉਹ ਪੂਰੀਆਂ ਕਰ ਦੇਣ ਤੇ ਬਾਕੀ ਚਲੋ ਵਾਹਿਗੁਰੂ ਦੇ ਹੱਥ ਵਾਸੇ ਆ, ਜੋ ਉਹਨੇ ਕਰਨਾ ਵਾ ਸਭ ਕੁਝ, ਜੋ ਕੁਝ ਕਰਨਾ। ਹਾਂਜੀ।
ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਹਾਂਜੀ, ਉਹ ਤਾਂ ਅਸੀਂ ਉਹ ਆਖਦੇ ਆ ਕਿ ਵੇਖ, ਸੱਚ ਦੀ ਹਮੇਸ਼ਾ ਵਿਜੇ ਹੋਈ ਹੈ ਤੇ ਹੋਣੀ ਹੈ। ਸਾਡੀ ਕੋਈ ਨਾਜਾਇਜ਼ ਮੰਗ ਨਹੀਂ, ਨਾਜਾਇਜ਼ ਮੰਗ ਹੈ ਨਹੀਂ ਸਾਡੀ ਪੁੱਤ। ਕਿ ਵੇਖੋ, ਜਿਹੜੀ ਕਣਕ ਆਪਣੀ ਆ, ਝੋਨਾ ਵਾ, ਉਹਦਾ ਕੋਈ ਰੇਟ ਨਹੀਂ ਲੱਗਦਾ ਚੰਦਵੇ, ਤੇ ਅਸਕਰ ਅਸੀਂ ਕਿਸਾਨ ਵਾ, ਤੇ ਰੇਟ ਮਿਲੂਗਾ ਤੇ ਫਿਰ ਹੀ ਅਸੀਂ ਖਾਵਾਂਗੇ, ਨਹੀਂ ਤੇ ਕੀ ਕਰਾਂਗੇ? ਸੱਚ ਦੇ ਹੱਕ ਵਾਸਤੇ ਬੈਠੇ ਆ, ਸੱਚ ਹੱਕ ਦਾ ਨਿਤਾਰਾ ਵਾਹਿਗੁਰੂ ਕਰੇ, ਇਹੋ ਅਸੀਂ ਆਖਦੇ ਹਾਂ।
Thank you, thank you.
ਹਾਂ, ਬਸ ਇਹੋ ਸਾਡੀ ਮੰਗ ਹੈ ਬੱਚੇ, ਉਹ ਇਹੋ ਮੰਗ ਹੈ ਸਾਡੀ।
ਮਾਤਾ ਜੀ, ਅੱਜ ਜਿਹੜੀ ਮੀਟਿੰਗ ਹੋ ਰਹੀ ਆ, ਕੀ ਲੱਗਦਾ ਤੁਹਾਨੂੰ?
ਪੁੱਤ, ਸਾਨੂੰ ਮੀਟਿੰਗ ਹੋ ਰਹੀ ਹੈ, ਜੋ ਸਤਿਗੁਰ ਨੂੰ ਮਨਜ਼ੂਰ ਹੋਊਗਾ ਉਹ ਹੋਣਾ। ਸੱਚ ਹੱਕ ਦੀ ਲੜਾਈ ਹੈ ਸਾਡੀ। ਅਸੀਂ ਗਵਰਨਮੈਂਟ ਕੋਲ ਕੋਈ ਵਾਧੂ ਚੀਜ਼ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਕਿਸਾਨ ਹੈਗੇ ਆ ਅਸੀਂ। ਹਾਂ,
ਤੇ ਕੀ ਲੱਗਦਾ ਕਿ ਅੱਜ ਨਤੀਜਾ ਨਿਕਲ ਸਕਦਾ?
ਨਤੀਜਾ ਸਤਿਗੁਰ ਦੇ ਵਾਸਤੇ, ਆਪਣੇ ਵਾਸਤੇ ਨਹੀਂ। ਠੀਕ, ਆਪਣੇ ਵਾਸਤੇ।
ਆਪਣੇ ਬਸ। ਤੇ ਕੀ ਕਹੋਗੇ ਜੀ ਮਾਤਾ ਜੀ?
ਅਸੀਂ ਤੇ ਇਹੀ ਕਹਿੰਦੇ ਆ ਕਿ ਚਲੋ ਮੀਟਿੰਗ ਹੋਵੇ ਤੇ ਚਲੋ ਜੋ ਸਾਡਾ ਹਿਸਾਬ ਕਿਤਾਬ ਹੈ, ਸਾਨੂੰ ਅਸੀਂ ਜੋ ਮੰਗਾਂ ਆਪਣੀਆਂ ਮੰਗਣ ਆਏ ਆ, ਸਾਡੀਆਂ ਉਹ ਪੂਰੀਆਂ ਕਰ ਦੇਣ ਤੇ ਬਾਕੀ ਚਲੋ ਵਾਹਿਗੁਰੂ ਦੇ ਹੱਥ ਵਾਸੇ ਆ, ਜੋ ਉਹਨੇ ਕਰਨਾ ਵਾ ਸਭ ਕੁਝ, ਜੋ ਕੁਝ ਕਰਨਾ। ਹਾਂਜੀ।
ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਹਾਂਜੀ, ਉਹ ਤਾਂ ਅਸੀਂ ਉਹ ਆਖਦੇ ਆ ਕਿ ਵੇਖ, ਸੱਚ ਦੀ ਹਮੇਸ਼ਾ ਵਿਜੇ ਹੋਈ ਹੈ ਤੇ ਹੋਣੀ ਹੈ। ਸਾਡੀ ਕੋਈ ਨਾਜਾਇਜ਼ ਮੰਗ ਨਹੀਂ, ਨਾਜਾਇਜ਼ ਮੰਗ ਹੈ ਨਹੀਂ ਸਾਡੀ ਪੁੱਤ। ਕਿ ਵੇਖੋ, ਜਿਹੜੀ ਕਣਕ ਆਪਣੀ ਆ, ਝੋਨਾ ਵਾ, ਉਹਦਾ ਕੋਈ ਰੇਟ ਨਹੀਂ ਲੱਗਦਾ ਚੰਦਵੇ, ਤੇ ਅਸਕਰ ਅਸੀਂ ਕਿਸਾਨ ਵਾ, ਤੇ ਰੇਟ ਮਿਲੂਗਾ ਤੇ ਫਿਰ ਹੀ ਅਸੀਂ ਖਾਵਾਂਗੇ, ਨਹੀਂ ਤੇ ਕੀ ਕਰਾਂਗੇ? ਸੱਚ ਦੇ ਹੱਕ ਵਾਸਤੇ ਬੈਠੇ ਆ, ਸੱਚ ਹੱਕ ਦਾ ਨਿਤਾਰਾ ਵਾਹਿਗੁਰੂ ਕਰੇ, ਇਹੋ ਅਸੀਂ ਆਖਦੇ ਹਾਂ।
Thank you, thank you.
ਹਾਂ, ਬਸ ਇਹੋ ਸਾਡੀ ਮੰਗ ਹੈ ਬੱਚੇ, ਉਹ ਇਹੋ ਮੰਗ ਹੈ ਸਾਡੀ।
ਮਾਤਾ ਜੀ, ਅੱਜ ਜਿਹੜੀ ਮੀਟਿੰਗ ਹੋ ਰਹੀ ਆ, ਕੀ ਲੱਗਦਾ ਤੁਹਾਨੂੰ?
ਪੁੱਤ, ਸਾਨੂੰ ਮੀਟਿੰਗ ਹੋ ਰਹੀ ਹੈ, ਜੋ ਸਤਿਗੁਰ ਨੂੰ ਮਨਜ਼ੂਰ ਹੋਊਗਾ ਉਹ ਹੋਣਾ। ਸੱਚ ਹੱਕ ਦੀ ਲੜਾਈ ਹੈ ਸਾਡੀ। ਅਸੀਂ ਗਵਰਨਮੈਂਟ ਕੋਲ ਕੋਈ ਵਾਧੂ ਚੀਜ਼ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਕਿਸਾਨ ਹੈਗੇ ਆ ਅਸੀਂ। ਹਾਂ,
ਤੇ ਕੀ ਲੱਗਦਾ ਕਿ ਅੱਜ ਨਤੀਜਾ ਨਿਕਲ ਸਕਦਾ?
ਨਤੀਜਾ ਸਤਿਗੁਰ ਦੇ ਵਾਸਤੇ, ਆਪਣੇ ਵਾਸਤੇ ਨਹੀਂ। ਠੀਕ, ਆਪਣੇ ਵਾਸਤੇ।
ਆਪਣੇ ਬਸ। ਤੇ ਕੀ ਕਹੋਗੇ ਜੀ ਮਾਤਾ ਜੀ?
ਅਸੀਂ ਤੇ ਇਹੀ ਕਹਿੰਦੇ ਆ ਕਿ ਚਲੋ ਮੀਟਿੰਗ ਹੋਵੇ ਤੇ ਚਲੋ ਜੋ ਸਾਡਾ ਹਿਸਾਬ ਕਿਤਾਬ ਹੈ, ਸਾਨੂੰ ਅਸੀਂ ਜੋ ਮੰਗਾਂ ਆਪਣੀਆਂ ਮੰਗਣ ਆਏ ਆ, ਸਾਡੀਆਂ ਉਹ ਪੂਰੀਆਂ ਕਰ ਦੇਣ ਤੇ ਬਾਕੀ ਚਲੋ ਵਾਹਿਗੁਰੂ ਦੇ ਹੱਥ ਵਾਸੇ ਆ, ਜੋ ਉਹਨੇ ਕਰਨਾ ਵਾ ਸਭ ਕੁਝ, ਜੋ ਕੁਝ ਕਰਨਾ।
ਹਾਂਜੀ।
ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਹਾਂਜੀ। ਉਹ ਤਾਂ ਅਸੀਂ ਉਹ ਆਖਦੇ ਆ ਕਿ ਵੇਖ, ਸੱਚ ਦੀ ਹਮੇਸ਼ਾ ਵਿਜੇ ਹੋਈ ਹੈ ਤੇ ਹੋਣੀ ਹੈ। ਸਾਡੀ ਕੋਈ ਨਾਜਾਇਜ਼ ਮੰਗ ਨਹੀਂ, ਨਾਜਾਇਜ਼ ਮੰਗ ਹੈ ਨਹੀਂ ਸਾਡੀ ਪੁੱਤ।
ਹੂੰ ਜੀ।
ਕਿ ਵੇਖੋ, ਜਿਹੜੀ ਕਣਕ ਵਾ ਆਪਣੀ ਆ, ਝੋਨਾ ਵਾ, ਉਹਦਾ ਕੋਈ ਰੇਟ ਨਹੀਂ ਲੱਗਦਾ ਚੰਦ ਵੇ, ਤੇ ਅਸਕਰ ਅਸੀਂ ਕਿਸਾਨ ਵਾ, ਤੇ ਰੇਟ ਮਿਲੂਗਾ ਤੇ ਫਿਰ ਹੀ ਅਸੀਂ ਖਾਵਾਂਗੇ, ਨਹੀਂ ਤੇ ਕੀ ਕਰਾਂਗੇ? ਸੱਚ ਦੇ ਹੱਕ ਵਾਸਤੇ ਬੈਠੇ ਆ, ਸੱਚ ਹੱਕ ਦਾ ਨਿਤਾਰਾ ਵਾਹਿਗੁਰੂ ਕਰੇ, ਇਹੋ ਅਸੀਂ ਆਖਦੇ ਹਾਂ।
Thank you, thank
ਹਾਂ, ਬਸ ਇਹੋ ਸਾਡੀ ਮੰਗ ਹੈ ਬੱਚੇ, ਉਹ ਇਹੋ ਮੰਗ ਹੈ ਸਾਡੀ।